ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅੱਜ ਅਸੀਂ ਪੜ੍ਹਾਂਗੇ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਘਰਸ਼ ਦੇ ਵਿੱਚ ਜੋ ਉਹਨਾਂ ਨੇ ਉੱਤਰ ਕਾਲ ਦੀਆਂ ਲੜਾਈਆਂ ਲੜੀਆਂ ਜੀ, ਖਾਲਸਾ ਪੰਥ ਦੀਆਂ ਤੋਂ ਬਾਅਦ ਦੀਆਂ ਜੋ ਲੜਾਈਆਂ ਉਹਨਾਂ ਦੀਆਂ ਸੀ 1699 ਤੋਂ 1708 ਤੱਕ ਦੀਆਂ, ਉਹਨਾਂ ਬਾਰੇ ਆਪਾਂ ਜਾਣਕਾਰੀ ਹਾਸਲ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਹਾਂਜੀ, ਤਾਂ ਫਸਟ ਹੈ ਜੀ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ ਜਿਹੜੀਆਂ ਉਹਨਾਂ ਨੇ ਲੜੀਆਂ। ਤਾਂ ਉਹ 'ਚੋਂ ਸਭ ਤੋਂ ਪਹਿਲੀ ਲੜਾਈ ਹੈ ਜੀ ਅਨੰਦਪੁਰ ਸਾਹਿਬ ਦੀ, ਜੋ ਉਹਨਾਂ ਨੇ 1701 ਈਸਵੀ ਵਿੱਚ, ਉਹ ਪਹਿਲੀ ਲੜਾਈ ਸੀ ਅਨੰਦਪੁਰ ਸਾਹਿਬ ਦੀ ਜੀ, ਜੋ ਉਹਨਾਂ ਨੇ 1701 ਈਸਵੀ ਵਿੱਚ ਉਹਨਾਂ ਨੇ ਲੜੀ ਸੀ। ਠੀਕ ਹੈ ਜੀ। ਇਹ ਯੁੱਧ ਸਿੱਖਾਂ ਅਤੇ ਭੀਮ ਚੰਦ ਦੇ ਵਿਚਕਾਰ ਹੋਇਆ ਸੀ ਅਤੇ ਇਸ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ। ਠੀਕ ਹੈ ਜੀ। ਨਿਰਮੋਹ ਦੇ ਯੁੱਧ ਹੈ ਜੀ, ਉਹ 1702 ਈਸਵੀ ਵਿੱਚ ਹੋਇਆ ਸੀ। ਇਸ ਵਿੱਚ ਗੁਰੂ ਜੀ ਲੜਨਾ ਨਹੀਂ ਚਾਹੁੰਦੇ ਸਨ, ਇਸ ਲਈ ਉਹ ਅਨੰਦਪੁਰ ਤੋਂ ਨਿਰਮੋਹ ਚਲੇ ਗਏ। ਇੱਥੇ ਭੀਮ ਚੰਦ ਨੇ ਵਜ਼ੀਰ ਖਾਨ ਨਾਲ ਮਿਲ ਕੇ ਨਿਰਮੋਹ 'ਤੇ ਹਮਲਾ ਕਰ ਦਿੱਤਾ, ਪਰ ਗੁਰੂ ਜੀ ਇੱਥੋਂ ਵੀ ਜਿੱਤ ਗਏ ਜੀ। ਨੈਕਸਟ ਸਟੂਡੈਂਟਸ, ਬਸੌਲੀ ਦੀ ਯੁੱਧ। ਠੀਕ ਹੈ ਜੀ, ਬਸੌਲੀ ਦਾ ਜਿਹੜਾ ਲੜਾਈ ਹੋਈ, ਯੁੱਧ ਹੋਇਆ ਉਹਦੇ 'ਚ, ਉਹ ਵੀ 1702 ਈਸਵੀ ਵਿੱਚ ਹੋਇਆ ਸੀ। ਗੁਰੂ ਜੀ ਨੇ ਨਿਰਮੋਹ ਤੋਂ ਬਸੋਲੀ ਆ ਗਏ, ਪਰ ਇੱਥੇ ਵੀ ਭੀਮ ਚੰਦ ਨੇ ਹਮਲਾ ਕੀਤਾ ਸੀ ਅਤੇ ਉਹ ਹਾਰ ਗਿਆ। ਪਰ ਇੱਥੇ ਵੀ ਗੁਰੂ ਜੀ ਨੇ ਹਮਲਾ ਨਹੀਂ ਸੀ ਕੀਤਾ ਉਹਨਾਂ 'ਤੇ। ਇੱਥੇ ਵੀ ਬਸੌਲੀ ਦੇ ਵਿੱਚ ਵੀ ਭੀਮ ਚੰਦ ਨੇ ਹੀ ਹਮਲਾ ਕੀਤਾ ਅਤੇ ਉਹ ਹਾਰ ਗਿਆ। ਅਨੰਦਪੁਰ ਸਾਹਿਬ ਦਾ ਦੂਸਰਾ ਯੁੱਧ ਹੈ ਜੀ ਇਹ, ਬਹੁਤ ਜੋ ਆਪਣਾ ਸ਼ਹੀਦੀ ਦਿਹਾੜਿਆਂ ਦਾ ਮਤਲਬ ਕਿ ਸਫ਼ਰ ਇਹਦੇ ਤੋਂ ਹੀ ਸ਼ੁਰੂ ਹੋਇਆ ਜੀ। ਠੀਕ ਹੈ ਜੀ। ਇਹ ਜਿਹੜਾ ਥੋੜ੍ਹਾ ਸੀਗਾ ਯੁੱਧ ਬਹੁਤ ਘਮਾਸਾਨ ਸੀਗਾ ਜੀ। 1704 ਈਸਵੀ ਦੇ ਵਿੱਚ ਦੂਸਰਾ ਯੁੱਧ ਹੋਇਆ ਅਤੇ ਗੁਰੂ ਜੀ ਨੇ ਭੀਮ ਚੰਦ ਨੂੰ ਸਬਕ ਸਿਖਾਉਣ ਲਈ ਜਦੋਂ ਅਨੰਦਪੁਰ ਸਾਹਿਬ ਆ ਗਏ ਤਾਂ ਭੀਮ ਚੰਦ ਨੇ ਪਤਾ ਲੱਗ ਗਿਆ ਅਤੇ ਉਸਨੇ ਵਜ਼ੀਰ ਖਾਨ ਨਾਲ ਮਿਲ ਕੇ ਇੱਕ ਵੱਡੀ ਫੌਜ ਤਿਆਰ ਕੀਤੀ। ਇੱਥੇ ਕਿਲ੍ਹੇ ਦੇ ਚਾਰੋਂ ਪਾਸੇ ਜਿਹੜਾ ਉਹ ਘੇਰਾ ਕਰ ਲਿਆ, ਚਾਰੇ ਘੇਰੇਬੰਦੀ ਕਰ ਲਈ। ਜਦੋਂ ਹੌਲੀ ਹੌਲੀ ਕਿਲ੍ਹੇ ਵਿੱਚੋਂ ਰਾਸ਼ਨ ਦੀ ਕਮੀ ਆਉਣ ਲੱਗੀ ਤਾਂ ਸਿੱਖਾਂ ਵਿਚਕਾਰ ਆਪਸੀ ਮਤਭੇਦ ਹੋ ਗਿਆ, ਜਿਸ ਕਾਰਨ 40 ਸਿੱਖ ਜਿਹੜੇ ਸਨ ਉਹ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ। 40 ਸਿੱਖਾਂ ਨੇ ਇੱਥੇ ਬੇਦਾਵਾ ਲਿਖ ਕੇ ਦਿੱਤਾ ਸੀ ਜੀ। ਅਨੰਦਪੁਰ ਸਾਹਿਬ ਦੇ ਜਿਹੜੇ ਦੂਸਰੇ ਯੁੱਧ ਦੇ ਵਿੱਚ 40 ਸਿੱਖਾਂ ਨੇ ਬੇਦਾਵਾ ਲਿਖ ਕੇ ਦਿੱਤਾ ਸੀ ਜੀ। ਤਾਂ ਗੁਰੂ ਜੀ ਨੇ ਮਾਤਾ ਗੁਜਰੀ ਜੀ ਦੇ ਕਹਿਣ 'ਤੇ ਅਨੰਦਪੁਰ ਛੱਡਣਾ ਮੰਨ ਲਿਆ ਅਤੇ ਗੁਪਤ ਰਾਹ ਰਾਹੀਂ ਰਾਤ ਨੂੰ ਚਮਕੌਰ ਵੱਲ ਚੱਲ ਪਏ ਅਤੇ ਮਾਤਾ ਗੁਜਰੀ ਜੀ ਨਾਲ ਛੋਟੇ ਸਾਹਿਬਜ਼ਾਦੇ ਵੀ ਚੱਲ ਪਏ। ਪਰ ਸਰਸਾ ਨਦੀ 'ਤੇ ਆ ਕੇ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਵਿਛੋੜਾ ਪੈ ਗਿਆ। ਸਰਸਾ ਨਦੀ ਦੇ ਵਿੱਚ ਬਹੁਤ ਜ਼ਿਆਦਾ ਤੂਫਾਨ ਇੱਕਦਮ ਆਉਣ ਕਰਕੇ ਅਤੇ ਜਿਹੜੇ ਮੁਗਲ ਸੀਗੇ ਉਹਨਾਂ ਨੇ ਪਿੱਛੋਂ ਧਾਵਾ ਬੋਲ ਦਿੱਤਾ ਸੀ, ਪਿੱਛੋਂ ਉਹਨਾਂ ਨੇ ਪਿੱਠ ਪਿੱਛੇ ਵਾਰ ਕੀਤਾ ਸੀ। ਉਸ ਕਾਰਨ ਜਿਹੜਾ ਪਰਿਵਾਰ ਆ ਉਹ ਸਾਰਾ ਖੇਰੂ ਖੇਰੂ ਹੋ ਗਿਆ ਸੀ ਅਤੇ ਕੁਛ ਜਿਹੜੇ ਉਹ ਸਿੱਖ ਵੀ ਉੱਥੇ ਜਿਹੜੇ ਉਹ ਮਾਰੇ ਗਏ ਸੀ। ਤਾਂ ਫਿਰ ਜਿਹੜੇ ਗੁਰੂ ਸਾਹਿਬ ਜੀ ਸੀ ਉਹ ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ ਸੀ। ਤਾਂ ਆਪਾਂ ਉਹ ਕਰਦੇ ਹਾਂ ਜੀ।
ਇੱਥੇ ਸਟੂਡੈਂਟਸ ਕੀ ਹੋਇਆ ਸੀਗਾ ਕਿ ਚਮਕੌਰ ਦਾ ਯੁੱਧ ਹੋਇਆ ਜੀ ਫਿਰ, ਠੀਕ ਹੈ ਜੀ। ਜਦੋਂ ਵਜ਼ੀਰ ਖਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਜਿਹੜੇ ਆ ਚਮਕੌਰ ਸਾਹਿਬ ਹਨ, ਤਾਂ ਉਹਨਾਂ ਨੇ ਭਾਰੀ ਸੈਨਾ ਤਿਆਰ ਕੀਤੀ ਅਤੇ ਚਮਕੌਰ ਸਾਹਿਬ 'ਤੇ ਜਿਹੜਾ ਉਹ ਹਮਲਾ ਕਰ ਦਿੱਤਾ। ਇਸ ਯੁੱਧ ਵਿੱਚ, ਹਾਂਜੀ, ਇਸ ਯੁੱਧ ਵਿੱਚ ਵੱਡੇ ਸਾਹਿਬਜ਼ਾਦੇ ਵੀ ਸਨ, ਸਾਹਿਬ ਸਿੰਘ, ਮੋਹਕਮ ਸਿੰਘ ਅਤੇ ਹਿੰਮਤ ਸਿੰਘ ਸਨ। ਇਸ ਯੁੱਧ ਵਿੱਚ ਜਿਹੜੇ ਪੰਜ ਪਿਆਰੇ ਸਨ, ਸਾਹਿਬ ਸਿੰਘ ਜੀ, ਮੋਹਕਮ ਸਿੰਘ ਜੀ ਅਤੇ ਹਿੰਮਤ ਸਿੰਘ ਜੀ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜਿਹੜੇ ਸਨ, ਉਹ ਵੀ ਸ਼ਹੀਦ ਹੋ ਗਏ ਸਨ। ਇਸ ਤੋਂ ਬਾਅਦ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਦੇ ਕਹਿਣ 'ਤੇ ਗੁਰੂ ਜੀ ਨੇ ਜਿਹੜਾ ਚਮਕੌਰ ਸਾਹਿਬ ਦੀ ਜਿਹੜੀ ਉਹ ਗੜ੍ਹੀ ਛੱਡ ਦਿੱਤੀ ਸੀਗੀ, ਪਰ ਉਹਨਾਂ ਨੇ ਸਭ ਨੂੰ ਲਲਕਾਰ ਕੇ ਗਏ ਸਨ ਕਿ ਹਿੰਦ ਦਾ ਪੀਰ ਚੱਲਿਆ ਹੈ, ਜੇ ਉੱਚ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਕੋਲ ਹਿੰਮਤ ਹੋਵੇ ਤਾਂ ਰੋਕ ਲਓ, ਠੀਕ ਹੈ ਜੀ। ਦੂਸਰੇ ਪਾਸੇ ਚੰਦੂ ਲਾਲਚੀ ਨੇ ਕੁਝ ਪੈਸਿਆਂ ਦੀ ਖਾਤਰ ਜਿਹੜੇ ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਉਹ ਗ੍ਰਿਫਤਾਰ ਕਰਵਾ ਦਿੱਤਾ ਸੀ ਅਤੇ ਦੋ ਜਲਾਦ ਭਰਾਵਾਂ ਨੇ, ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਸੀ 1705 ਈਸਵੀ ਦੇ ਵਿੱਚ। ਬ੍ਰਾਹਮਣ, ਚੰਦੂ ਬ੍ਰਾਹਮਣ ਸੀ ਜਿਹੜਾ ਜੀ, ਉਹਨੇ ਉਹਦੇ ਲਾਲਚ ਦੇ ਕਾਰਨ ਜਿਹੜਾ ਇਹਨਾਂ ਦੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜਿਹੜਾ ਉਹ ਨੀਹਾਂ ਦੇ ਵਿੱਚ ਚਿਣ ਦਿੱਤਾ ਸੀ ਵਜ਼ੀਰ ਖਾਂ ਨੇ, ਠੀਕ ਹੈ ਜੀ। ਨੈਕਸਟ ਹੈ ਜੀ ਸਟੂਡੈਂਟਸ, ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਨੂੰ ਕਿਹਾ ਜਾਂਦਾ ਹੈ ਜੀ। ਅਤੇ ਗੁਰੂ ਜੀ ਚਮਕੌਰ ਨੂੰ ਛੱਡ ਕੇ ਖਿਦਰਾਣੇ ਦੀ ਢਾਬ ਵੱਲ ਚੱਲ ਗਏ ਅਤੇ ਵਜ਼ੀਰ ਨੇ ਇੱਥੇ ਵੀ ਹਮਲਾ, ਵਜ਼ੀਰ ਖਾਂ ਜਿਹੜਾ ਸੀਗਾ ਉਹਨੇ ਇੱਥੇ ਵੀ ਹਮਲਾ ਕਰ ਦਿੱਤਾ। ਪਰ ਇਸ ਯੁੱਧ ਵਿੱਚ 40 ਸਿੰਘ ਜੋ ਬੇਦਾਵਾ ਲਿਖ ਕੇ ਗਏ ਸਨ, ਮਾਤਾ ਭਾਗੋ ਜੀ ਵੀ ਸ਼ਾਮਲ ਹੋਏ ਅਤੇ ਸ਼ਹੀਦੀ ਪ੍ਰਾਪਤ ਕੀਤੀ, ਜਿਸ ਤੋਂ ਖੁਸ਼ ਹੋ ਕੇ ਗੁਰੂ ਜੀ ਨੇ 40 ਮੁਕਤਿਆਂ ਦਾ ਬੇਦਾਵਾ ਪਾੜ ਦਿੱਤਾ ਅਤੇ ਉਸੇ ਜਗ੍ਹਾ ਦਾ ਨਾਮ ਜਿਹੜਾ ਉਹ ਮੁਕਤਸਰ ਰੱਖ ਦਿੱਤਾ। ਅਤੇ ਉਹਦੇ ਵਿੱਚ ਜੋ ਉਹਨਾਂ ਦਾ ਮੁੱਖ ਜਿਹੜਾ ਸੀਗਾ ਸਿੱਖ ਸੀਗਾ, ਉਹਦਾ ਨਾਂ ਸੀਗਾ ਜੀ ਮਹਾ ਸਿੰਘ, ਠੀਕ ਹੈ ਜੀ। ਅਤੇ ਸਾਬੋ ਕੀ ਤਲਵੰਡੀ ਦੇ ਵਿੱਚੋਂ ਕਦੋਂ ਆਏ ਸੀ ਜੀ? ਉਹਨੂੰ ਗੁਰੂ ਕੀ ਕਾਸ਼ੀ ਉਹਨੂੰ ਕਿਹਾ ਜਾਂਦਾ ਹੈ, ਨਾਮ ਦਿੱਤਾ ਉਹਨਾਂ ਨੇ ਸਾਬੋ ਕੀ ਤਲਵੰਡੀ ਨੂੰ। ਇੱਥੇ ਆ ਕੇ ਗੁਰੂ ਜੀ ਨੇ ਦਮਦਮਾ ਸਾਹਿਬ ਦੀ ਨੀਂਹ ਰੱਖੀ, ਦਮਦਮਾ ਸਾਹਿਬ ਬਣਾਇਆ ਅਤੇ ਇੱਥੇ ਹੀ ਉਹਨਾਂ ਨੇ ਆਪਣੀ ਜਿਹੜੀ ਉਹ ਬਾਣੀ ਦੀ ਰਚਨਾ ਕੀਤੀ ਸੀ। ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਸਟੂਡੈਂਟਸ ਪੜ੍ਹਾਂਗੇ। ਅਤੇ ਇੱਕ ਵਾਰੀ ਮੈਂ ਤੁਹਾਨੂੰ ਇੱਥੇ ਆਪਾਂ ਇੱਕ ਛੋਟੇ ਜਿਹਾ ਜਿਵੇਂ ਟੇਬਲ ਬਣਾਇਆ ਹੋਇਆ ਇਹਨਾਂ ਦੀਆਂ ਲੜਾਈਆਂ ਦਾ, ਕਿੱਥੇ ਉਹਨਾਂ ਨੇ ਲੜਾਈ ਲੜੀ ਸੀ, ਕਦੋਂ ਜਿੱਤੀ ਸੀ ਅਤੇ ਮਤਲਬ ਉਹਨਾਂ ਦੇ ਕਿਹਦੇ ਕਿਹਦੇ ਵਿਚਕਾਰ ਹੋਈ ਸੀ ਅਤੇ ਜਿੱਤ ਕਿਹਦੀ ਹੋਈ, ਇਸ ਬਾਰੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਟੂਡੈਂਟਸ। ਇਹ ਦੇਖੋ ਜੀ, ਲੜਾਈ ਹੋਈ ਆ, ਭੰਗਾਣੀ ਦਾ ਯੁੱਧ ਹੋਇਆ ਤਾਂ ਜੀ ਉਹ ਭੰਗਾਣੀ ਵਿਖੇ ਹੋਇਆ। ਕਿੱਥੇ ਹੋਇਆ? ਮਤਲਬ ਭੰਗਾਣੀ ਵਿੱਚ। ਉਹ ਹੋਇਆ ਜੀ 1668 ਈਸਵੀ ਦੇ ਵਿੱਚ।
ਖਾਲਸਾ ਪੰਥ ਤੋਂ ਪਹਿਲਾਂ। ਤਾਂ ਇਹ ਹੋਇਆ ਸੀ ਜੀ ਦਸਵੇਂ ਗੁਰੂ ਦੇ ਵਿਚਕਾਰ ਅਤੇ ਭੀਮ ਚੰਦ ਜਿਹੜਾ ਸੀਗਾ ਪਹਾੜੀ ਰਾਜਾ, ਉਹਦੇ ਵਿਚਕਾਰ ਹੋਇਆ ਸੀ। ਤਾਂ ਇਸ ਵਿੱਚ ਗੁਰੂ ਜੀ ਦੀ ਜਿੱਤ ਹੋਈ ਸੀ, ਠੀਕ ਹੈ ਜੀ। ਫਿਰ ਨਦੌਨ ਦਾ ਯੁੱਧ ਹੋਇਆ ਜੀ, ਉਹ ਵੀ ਨਦੌਨ ਵਿੱਚ ਹੋਇਆ 1690 ਈਸਵੀ ਵਿੱਚ। ਗੁਰੂ ਜੀ ਅਤੇ ਪਹਾੜੀ ਰਾਜੇ ਦੇ ਵਿੱਚ ਮਿਲ ਕੇ ਲੜੇ ਸਨ ਅਤੇ ਆਫਿਲ ਖਾਨ ਜਿਹੜਾ ਸੀਗਾ ਮੁਗਲ ਆ, ਉਹਦੇ ਨਾਲ ਹੋਇਆ ਸੀ ਅਤੇ ਗੁਰੂ ਜੀ ਅਤੇ ਪਹਾੜੀ ਰਾਜਾ ਦੀ ਇਹਦੇ ਵਿੱਚ ਜਿੱਤ ਹੋ ਗਈ ਸੀ। ਤਾਂ ਨੈਕਸਟ, ਹਾਂਜੀ ਸਟੂਡੈਂਟਸ, ਜਿਹੜਾ ਦੂਸਰਾ ਯੁੱਧ ਹੋਇਆ ਜੀ, ਉਹ ਹੋਇਆ ਜੀ ਆਪਣਾ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ ਹੋਇਆ ਜੀ, ਠੀਕ ਹੈ ਜੀ। ਇਹ ਹੋਇਆ ਸੀ ਅਨੰਦਪੁਰ ਸਾਹਿਬ ਵਿੱਚ 1701 ਈਸਵੀ ਵਿੱਚ, ਖਾਲਸਾ ਪੰਥ ਤੋਂ ਬਾਅਦ ਹੋਇਆ ਸੀ। ਗੁਰੂ ਜੀ ਅਤੇ ਕਲੌਰ ਦਾ ਜਿਹੜਾ ਰਾਜਾ ਭੀਮ ਚੰਦ ਅਤੇ ਦੂਜੇ ਪਹਾੜੀ ਰਾਜਿਆਂ ਵਿੱਚ ਹੋਇਆ ਸੀ। ਇਸ ਵਿੱਚ ਜਿੱਤ ਹੋਈ ਸੀ ਜੀ ਗੁਰੂ ਜੀ ਤੇ ਅਤੇ ਉਹਨਾਂ ਦੇ ਸਿੱਖਾਂ ਦੀ। ਫਿਰ ਇੱਕ ਉਹਨਾਂ ਦੇ ਵਿੱਚ ਸੰਧੀ ਹੋਈ, ਉਸ ਤੋਂ ਬਾਅਦ ਇੱਕ ਨਿਰਮੋਹ ਦਾ ਯੁੱਧ ਹੋਇਆ ਸੀ, ਠੀਕ ਹੈ ਜੀ, ਜੋ ਕਿ ਆਪਾਂ ਪਿੱਛੇ ਪੜ੍ਹ ਚੁੱਕੇ ਆ। ਗੁਰੂ ਜੀ ਉਹ ਕਰਨਾ ਨਹੀਂ ਚਾਹੁੰਦੇ ਸਨ, ਪਰ ਪਹਾੜੀ ਰਾਜੇ ਅਤੇ ਮੁਗਲ ਸੈਨਾ ਸੀ, ਉਹਨਾਂ ਨੇ ਉੱਪਰ ਆ ਕੇ ਉਹਨਾਂ 'ਤੇ ਹਮਲਾ ਕੀਤਾ। ਤਾਂ ਜੀ ਉਹ 1702 ਈਸਵੀ ਵਿੱਚ ਹੋਇਆ ਸੀ ਗੁਰੂ ਜੀ ਅਤੇ ਪਹਾੜੀ ਰਾਜਿਆਂ ਦੇ ਵਿਚਕਾਰ, ਤਾਂ ਉਹਦੇ ਵਿੱਚ ਜਿੱਤ ਹੋਈ ਸੀ ਗੁਰੂ ਜੀ ਦੀ। ਨੈਕਸਟ ਹੈ ਜੀ ਬੰਸੌਲੀ ਦਾ ਯੁੱਧ ਹੋਇਆ ਸੀ, ਤੀਸਰਾ ਯੁੱਧ ਹੋਇਆ ਸੀ। ਇਹ ਸਤਲੁਜ ਤੋਂ ਪਾਰ ਹੈ ਜੀ, ਬੰਸੌਲੀ ਉੱਥੇ ਹੀ ਹੋਇਆ ਸੀ, 1702 ਈਸਵੀ ਵਿੱਚ ਹੋਇਆ। ਗੁਰੂ ਜੀ ਅਤੇ ਭੀਮ ਚੰਦ ਦੇ ਵਿਚਕਾਰ ਹੀ ਹੋਇਆ ਸੀ ਰਾਜੇ ਦੇ ਵਿੱਚ। ਸਿੱਖਾਂ ਨੇ ਜਿਹੜਾ ਸੀ ਉਹ ਕਲੌਰ 'ਤੇ ਜਿਹੜਾ ਉਹ ਕਬਜ਼ਾ ਕਰ ਲਿਆ ਸੀ ਅਤੇ ਜਿੱਤ ਹੋਈ ਸੀ ਜੀ ਗੁਰੂ ਜੀ ਦੀ, ਠੀਕ ਹੈ ਜੀ। ਅਨੰਦਪੁਰ ਸਾਹਿਬ ਦਾ ਜੀ ਜਿਹੜਾ ਦੂਸਰੀ ਵਾਰ ਯੁੱਧ ਹੋਇਆ ਸੀ, ਜੇ ਪਰਿਵਾਰ ਵਿਛੋੜੇ ਸਮੇਂ ਜਿਹੜਾ ਯੁੱਧ ਹੋਇਆ, ਉਹ ਅਨੰਦਪੁਰ ਸਾਹਿਬ ਦੇ ਵਿੱਚ ਹੀ ਹੋਇਆ ਸੀ। 1702 ਈਸਵੀ ਵਿੱਚ ਹੋਇਆ ਸੀ ਜੀ ਉਹ, ਸੋਰੀ, 4 ਈਸਵੀ ਵਿੱਚ ਹੋਇਆ ਸੀਗਾ। ਅਤੇ 40 ਸਿੱਖ ਇੱਥੇ ਬੇਦਾਵਾ ਦੇ ਕੇ ਗਏ ਸੀਗੇ ਅਤੇ ਗੁਰੂ ਜੀ ਵਿੱਚ ਵਜ਼ੀਰ ਖਾਂ ਅਤੇ ਪਹਾੜੀ ਰਾਜਾ ਅਤੇ ਮੁਗਲ ਸੈਨਾ ਦੇ ਵਿਚਕਾਰ ਹੋਇਆ ਸੀ। ਅਤੇ ਗੁਰੂ ਜੀ ਨੇ ਉਹਨਾਂ ਦੇ ਮਤਲਬ ਕਿ ਸਿੱਖਾਂ, ਗੁਰੂ ਜੀ ਅਤੇ ਉਹਨਾਂ ਦੇ ਸਿੱਖਾਂ ਨੇ ਜੀ ਇੱਥੇ ਕਿਲ੍ਹਾ ਛੱਡ ਦਿੱਤਾ ਸੀਗਾ ਮਾਤਾ ਗੁਜਰੀ ਜੀ ਦੇ ਕਹਿਣ 'ਤੇ। ਫਿਰ ਜੋ ਹੋਇਆ ਸੀ ਜੀ ਚਮਕੌਰ ਦੀ ਲੜਾਈ ਹੋਈ ਸੀ, ਚਮਕੌਰ ਸਾਹਿਬ ਵਿਖੇ ਹੋਈ ਸੀ, 1704 ਈਸਵੀ ਵਿੱਚ ਹੋਈ ਸੀ। ਇਸ ਵਿੱਚ 35 ਸਿੱਖ ਸਨ, ਗੁਰੂ ਜੀ ਸਨ ਅਤੇ ਦੋ ਛੋਟੇ ਸਾਹਿਬਜ਼ਾਦੇ ਸਨ ਸਿਰਫ ਜਿਹੜੇ ਆ, ਠੀਕ ਹੈ ਜੀ, 35 ਸਿੱਖ ਸਨ ਅਤੇ ਦੋ ਵੱਡੇ ਸਾਹਿਬਜ਼ਾਦੇ ਸਨ, ਠੀਕ ਹੈ ਜੀ। ਅਤੇ ਮੁਗਲ ਫੌਜ ਦੇ ਨਾਲ ਇਹਨਾਂ ਦਾ ਜਿਹੜਾ ਉਹ ਯੁੱਧ ਹੋਇਆ ਸੀ ਅਤੇ ਮੁਗਲ ਫੌਜ ਦੇ ਵਿੱਚ ਜਿਹੜੀ ਉਹ ਉਹਨਾਂ ਦੀ ਜਿੱਤ ਹੋ ਗਈ ਸੀ ਮੁਗਲ ਫੌਜ ਦੀ, ਕਿਉਂਕਿ ਜਿਹੜੇ ਸਾਹਿਬਜ਼ਾਦੇ ਸੀ ਅਤੇ ਗੁਰੂ ਜੀ ਦੇ ਕਾਫੀ ਸਿੱਖ ਜਿਹੜੇ ਸੀ ਉਹ ਸ਼ਹੀਦ ਹੋ ਗਏ ਸੀ ਜੀ ਇੱਥੇ। ਖਿਦਰਾਣਾ ਦੀ ਲੜਾਈ ਜਿਹੜੀ ਹੋਈ ਸੀ, ਖਿਦਰਾਣਾ ਨੂੰ ਮੁਕਤਸਰ ਕਿਹਾ ਜਾ, ਮਤਲਬ ਕਿ ਖਿਦਰਾਣਾ ਦੀ ਢਾਬ ਉਹਨੂੰ ਕਿਹਾ ਜਾਂਦਾ ਸੀ, ਉਹਦਾ ਨਾਂ ਅੱਜ ਤੋਂ ਕੱਲ੍ਹ ਮੁਕਤਸਰ ਹੈ ਜੀ। ਉੱਥੇ ਮਹਾਂ ਸਿੰਘ ਨੇ ਗੁਰੂ ਜੀ ਦਾ ਬੇਦਾਵਾ ਜਿਹੜਾ ਉਹ ਮਤਲਬ ਕਿ ਜਿਹੜਾ ਉਹਨਾਂ ਦਾ ਹੈੱਡ ਸੀ ਮਹਾਂ ਸਿੰਘ, ਉਹਦੇ ਤੋਂ ਫਿਰ ਉਹਨਾਂ ਨੇ ਬਦਾਵਾ ਜਿਹੜਾ ਉਹ ਪਾੜਤਾ ਸੀ ਅਤੇ ਗੁਰੂ ਜੀ ਨੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਵੀ ਉੱਥੇ ਬਣਿਆ ਹੋਇਆ ਹੈ ਜੀ ਇਸੇ ਲਈ। ਤਾਂ 1705 ਦੇ ਵਿੱਚ ਉਹ ਯੁੱਧ ਹੋਇਆ ਸੀ ਅਤੇ ਗੁਰੂ ਜੀ ਅਤੇ ਮੁਗਲ ਫੌਜਾਂ ਦੇ ਵਿੱਚ ਹੋਇਆ ਸੀ, ਪਰ ਇੱਥੇ ਗੁਰੂ ਜੀ ਦੀ ਜਿੱਤ ਹੋਈ ਸੀ ਅਤੇ ਜਿਹੜੇ 40 ਸਿੱਖ ਸੀ, ਕਿਉਂਕਿ ਜਿਹੜੇ 40 ਸਿੱਖ ਸੀ ਉਹ ਵਾਪਸ ਆ ਗਏ ਸੀ ਅਤੇ ਗੁਰੂ ਜੀ ਦੀ ਇੱਥੇ ਜਿੱਤ ਹੋਈ ਸੀ। Thank you so much, student. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.